ਅੰਦੀ ਬਜੀ ਕੀ ਨਾਮ ਜੇ ਪੁੱਛਣਾ ਤੇ ਕੀ ਗੱਲ ਬਾਤ ਰਮੇ ਜੇ ਮੇਰਾ ਨਾਮ ਤੇ ਸਵਾ 4 ਵਜੇ ਦੀ ਗੱਲ ਹੈਗੀ ਆ ਗੱਡੀ ਬੜੀ ਸਪੀਡ ਚ ਆਈ ਇਹਨੇ ਖੰਭਾ ਤੋੜਦਾ ਬੱਤੀ ਵਾਲਾ ਅੱਛਾ ਤੇ ਖੰਭਾ ਤੋੜਨ ਤੋਂ ਬਾਅਦ ਇਹਨੇ ਮੰਦਰ ਆਪਣੇ ਲਾਭਕ ਸੁਭਾਵਾਂ ਦੀ ਕਾਂਢੂ ਤੋੜਦੀ ਆ ਆ ਗੇਅਰ ਤੋੜ ਦਿੱਤਾ ਜੇ ਮੋਟਰ ਮੋਟਰ ਵੀ ਸਾਰੀ ਤੋੜ ਦਿੱਤੀ ਆ ਕਾਰ ਪੱਥਰ ਵਾਛੀ ਗਈ ਕਿੰਨੇ ਨੌਜਵਾਨ ਸੀਗਾ ਤੇ ਗੱਡੀ ਸਾਰੀ ਕਿੱਲੋ ਗੱਡੀ ਵਿੱਚ ਖੰਭਾ ਟੁੱਟਣ ਦੇ ਨਾਲ ਬੱਤੀ ਚੱਲ ਗਈ ਜਦੋਂ ਤੱਕ ਆਪਾਂ ਆਏ ਆ ਉਦੋਂ ਤੱਕ ਉਹ ਨਿਕਲ ਕੇ ਭੱਜ ਗਏ ਸੀ ਜਿਨ੍ਹਾਂ ਨੇ ਮਤਲਬ ਕਿ ਜਿਹੜੇ ਮੌਕੇ ਤੇ ਦੇਖਿਆ ਉਹਨਾਂ ਨੇ ਚਾਰ ਤੋਂ ਮੇਰੇ ਖਿਆਲ ਚਾਰ ਪੰਜ ਬੰਦੇ ਹੈਗੇ ਸੀਗੇ ਤੇ ਦਿੱਲੀ ਨੰਬਰ ਦੀ ਗੱਡੀ ਜੇ ਵਾਈਟ ਕਲਰ ਦੀ ਸੀ ਆਜ ਕਾਰਨ ਪਤਾ ਲੱਗਾ ਕਿ ਮੁੰਡੇ ਨਸ਼ੇ 'ਚ ਸੀ ਪੀਆ 800 ਉਹ ਕਿਸੇ ਦੇ ਮੱਥੇ ਨਹੀਂ ਲੱਗੇ ਨਿਕਲ ਕੇ ਭੱਜ ਹੀ ਗਏ ਆ ਜਿਹੜੀਆਂ ਆਪਾਂ ਦੇ ਕੋਲ ਦੇ ਲੈਣੇ ਸੀ ਚੀਜ਼ਾਂ ਸੀ ਅਸੀਂ ਕਪਲੇਨ ਕੀਤੀ ਹੈ ਹਾਂ ਹਾਂ ਮੁੰਸੀ ਸਾਹਿਬ ਆਏ ਫੋਟੋਆਂ ਖਿੱਚ ਕੇ ਲੈ ਕੇ ਗਏ ਆ ਡੀ ਡਿਵੀਜ਼ਨ ਵਾਲੇ ਮੰਦਰ ਦਾ ਹੈ ਤੁਸੀਂ ਕਿੰਨਾ ਕਹਿ ਸਕਦੇ ਆ ਆਪਾਂ ਮੋਟਰ ਟੁੱਟ ਗਈ ਆ ਸਾਈਪਾ ਫੂਪਾ ਟੁੱਟ ਗਿਆ ਕੰਧ ਟੁੱਟ ਗਈ ਗੇਟ ਟੁੱਟ ਗਿਆ ਉਹ ਦੋ 2.5 ਲੱਖ ਦਾ ਮੰਦਰ ਦਾ ਨੁਕਸਾਨ ਹੋ ਗਿਆ ਜੀ ਤੇ ਨਾਲ ਇਹ ਜਾਨਵਰ ਵੀ ਮੋਰ ਹੋ ਗਏ ਹਾਂਜੀ ਉਹ ਹੈਗੇ ਤਿੰਨ ਜਾਨਵਰ ਹੈਗੇ ਉਹ ਇੱਕ ਗੱਡੀ ਦੇ ਲੈ ਚਾਰ ਗੱਡੀ ਥੱਲੇ ਚਾਰ ਹੈਗੇ ਜੀ ਹੁਣ ਪ੍ਰਸ਼ਾਸਨ ਨੂੰ ਮਿਲਦਾ ਪ੍ਰਸ਼ਾਸਨ ਨੂੰ ਆਦੇ ਮੰਦਰ ਦਾ ਜੋ ਹਦਾਨਾ ਦਿੱਤਾ ਜਾਵੇ ਬੱਚੇ ਫੜੇ ਜਾ ਬੰਦੇ ਫੜੇ ਜਾਣ ਕੀ ਗੱਲ ਬਾਤ ਹੈ ਕੀ ਟੱਕਰ ਹੈਗਾ ਉਹ ਪਤਾ ਲੱਗੇ ਤੇ ਜਿਹੜਾ ਮੰਦਰ ਦਾ ਨੁਕਸਾਨ ਆ ਉਹ ਤੇ ਭਰਨਾ ਪੈਣਾ ਹੀ ਆ ਤਾਂ ਲੱਗਦਾ ਨਹੀਂ ਜੇ ਕੋਈ ਆਮ ਬੰਦਾ ਹੁੰਦਾ ਤੇ ਉਹਦਾ ਜਾਨੀ ਨੁਕਸਾਨੀ ਹੋ ਸਕਦਾ ਸੀ ਉਹ ਤਾਂ ਹੋ ਹੀ ਜਾਣਾ ਸੀ ਬਾਕੀ ਫੰਕਸ਼ਨ ਹੈਗਾ ਇੱਥੇ ਰਾਤੀ ਫੰਕਸ਼ਨ ਹੀ ਆ ਵੇਖੋ ਅਜਾ ਰਾਤੀ ਫੰਕਸ਼ਨ ਹੀ ਹੈਗਾ ਫੰਕਸ਼ਨ ਹੈਗਾ ਜੀ ਸ਼ੁਕਰ ਕਰੋ ਕਿ ਫੰਕਸ਼ਨ ਖਤਮ ਹੋ ਟਕਾ ਹੈ ਨਹੀਂ ਤੇ ਜਿੱਦਾਂ ਇੱਥੇ ਭੀੜ ਇਕੱਠੀ ਹੈ ਸੀ ਉੱਥੇ ਤੰਦੂਰ ਲੱਗਾ ਹੋਇਆ ਸੀ ਤੰਦੂਰ ਲੱਗਾ ਹੋਇਆ ਸੀ ਉਹਦੇ ਸਾਰੇ ਮਰ ਜਾਣੇ ਸੀ ਜਿੱਦਾਂ ਗੱਡੀ ਚੜਾਈ ਜਾਂਦੀ ਉਹਨਾਂ ਦੇ ਉੱਪਰ ਇਹ ਸਵੇਰੇ ਮਾਰਨਿੰਗ 4 ਵਜੇ ਹੋਇਆ ਸਾਡੇ ਟਾਣੇ ਦੀ ਬੈਕਸਾਈਡ ਆ ਗੱਡੀ ਸਿਆਜਾ ਦਿੱਲੀ ਨੰਬਰ ਜਿਹੜਾ ਓਨਰ ਫਰੀਦਕੋਟ ਦਾ ਜੀ ਇੱਕ ਹੋਟਲ 'ਚ ਠਹਿਰਿਆ ਸੀ ਜਿਹੜਾ ਗੋਲਡਨ ਐਵਨੂ ਨੈਕਸਟ ਲੈਵਲ ਹੋਟਲ ਆ ਉਹਦੇ ਵਿੱਚ ਠਹਿਰੇ ਸੀ ਇਹ ਜਿਹੜੇ ਮੁੰਡੇ ਆ ਹਰਸ਼ ਕੱਕੜ ਆ ਤੇ ਗੌਤਮ ਸ਼ਰਮਾ ਆ ਜੀ ਇਹ ਉਥੇ ਮੈਨੇਜਰ ਦਾ ਤੇ ਹਾਊਸਕੀਪਿੰਗ ਦਾ ਕੰਮ ਕਰਦੇ ਆ ਜੀ ਇਹਨਾਂ ਨੇ ਉਥੋਂ ਗੱਡੀ ਇਹ ਲਈ ਆ ਤੇ ਇਸ ਜਿਹੜਾ ਮੁੰਡਾ ਵਾ ਗੌਤਮ ਸ਼ਰਮਾ ਇਹਦਾ ਜਨਮ ਦਿਨ ਸੀ ਇਹਨਾਂ ਨੇ ਉੱਥੋਂ ਕੋ ਖਾਦਾ ਪੀਤਾ ਪਾਰਟੀ ਪੁੱਟੀ ਕੀਤੀ ਤੋਂ ਉੱਥੋਂ ਗੱਡੀ ਇੰਦਰ ਲਿਆਏ ਕਿਉਂਕਿ ਰਹਿਣ ਵਾਲੇ ਵੀ ਇੱਥੋਂ ਦੇ ਆ ਤੇ ਇੱਥੇ ਆਣ ਕੇ ਗੱਡੀ ਕਿਤੇ ਫਾਸਤੀ ਉਹ ਗੱਡੀ ਆਣ ਕੇ ਤੇ ਹਿੱਟ ਕਰ ਗਈ ਟਰਾਂਸਫਰਮ ਦੇ ਨਾਲ ਤੋਂ ਟੁੱਟਣ ਕਰਕੇ ਤੋਂ ਟਰਾਂਸਫਰਮ ਨਾਲ ਦੀ ਗੱਡੀ ਦੇ ਉੱਤੇ ਟਿਕ ਪਿਆ ਤੇ ਗੱਡੀ ਟੁੱਟ ਲਾਸ ਹੋ ਗਈ ਬਾਕੀ ਵੈਰੀਫਾਈ ਕਰ ਰਹੇ ਹੋਰ ਵੀ ਸਰ ਇਹ ਕੋ ਨੁਕਸਾਨ ਵੀ ਆ ਕੋਈ ਲਾਗੇ ਚਾਕੇ ਮੇਨਾ ਲਾਗੇ ਨੁਕਸਾਨ ਇੱਕ ਤਾਂ ਬਿਜਲੀ ਬੋਰਡ ਦਾ ਹੋਇਆ ਜੀ ਇੱਕ ਲਾਗੇ ਮੰਦਰ ਆ ਮੰਦਰ ਦਾ ਗੇਟ ਗੂਟ ਵੀ ਟੁੱਟਾ ਵਾ ਉਹ ਉਥੇ ਡੌਗ ਹੁੰਦੇ ਨੇ ਕੁੱਤੇ ਹੁੰਦੇ ਨੇ ਰਹਿੰਦੇ ਪੱਕੇ ਉਹ கரੰਟ ਲੱਗਣ ਨਾਲ ਉਹਨਾਂ ਦੀ ਵੀ ਡੈਥ ਹੋਈ ਹੈ ਕਿਉਂਕਿ ਉਹ ਉਹ ਉੱਥੇ ਫਿਰਦੇ ਰਹਿੰਦੇ ਆ ਤੇ ਟ੍ਰਾਂਸਫਰਮ ਡਿੱਗਣ ਨਾਲ ਜੀ ਕਰੰਟ ਹੀ ਉਹ ਉਹਨਾਂ 'ਨ ਲੱਗ ਗਿਆ ਉਹਨਾਂ ਨੂੰ ਕਿੰਨੇ ਆ ਨਹੀਂ ਗੱਡੀ ਗੱਡੀ ਜਨਾਬ ਤੱਕ ਪੰਜ ਪੰਜ ਨੇ ਚਲਾ ਰਹੇ ਗੁਰੂ ਹਾਂ ਪੰਜ ਨੇ ਜਾਨੀ ਨੂੰ ਨੁਕਸਾਨ ਨਹੀਂ ਹੋ ਸਕਦਾ ਨਹੀਂ ਜਾਨੀ ਕਿਸੇ ਦਾ ਨੁਕਸਾਨ ਨਹੀਂ ਹੋਇਆ ਸਾਡੇ ਕੋਲ ਦੋ ਬੰਦੇ ਅਸੀਂ ਲਿਆਂਦੇ ਆ ਤਿੰਨ ਅਜੇ ਹੋਰ ਲੈ ਕੇ ਆਉਣੇ ਬਾਕੀ ਸਾਰੀ ਗੱਲ ਵੈਰੀਫਾਈ ਕਰਦੇ ਹਾਂ ਇਸ ਤੋਂ ਨਹੀਂ ਜਾਏਗੀ ਸ਼ਾਇਦ ਕਰਦੇ ਉਹ ਵੇਟਰ ਚਲਾ ਰਹੇ ਯਾਨੀ ਕੋਈ ਗੱਲ ਨਹੀਂ ਕੋਈ ਗਲਤ ਨਹੀਂ ਹੈ ਯੂਟਿਊਬ ਮੈਂ ਕਿਸ ਤਰ੍ਹਾਂ ਤੇ ਸੁਣਿਆ ਹੈ ਕਿ ਉੱਥੇ ਲੱਗੇ ਕਰੇ ਕਿ ਹੋਟਲ ਦਾ ਕੋਈ ਵੇਟਰ ਲੈ ਕੇ ਰੋਟੀ ਲੈਣ ਆ ਰਿਹਾ ਸੀ ਕੋਈ ਗੱਲ ਨਹੀਂ ਨਹੀਂ ਹੋਟਲ 'ਚ ਹੀ ਕੰਮ ਕਰਦੇ ਆ ਇੱਕ ਮੈਨੇਜਰ ਦੀ ਪੋਸਟ ਤੇ ਆ ਤੇ ਇੱਕ ਹਾਊਸਕੀਪਿੰਗ ਉਹ ਸਫਾਈ ਸਭ ਹੀ ਨਹੀਂ ਕਰਦੇ ਜਿਹੜੇ ਉਹਦੇ ਤੇ ਆ ਹੋਰ ਹੀ ਨਹੀਂ